ਪੰਜਾਬ_ਸਰਕਾਰ ਪੰਜਾਬ ਦੇ ਵਿੱਚ ਚੌਦਾਂ ਸੌ ਉੱਨੀ ਨਵੇਂ ਆਂਗਣਵਾੜੀ ਸੈਂਟਰ ਬਣਾਉਣ ਜਾ ਰਹੀ ਹੈ। ਛਪੰਜਾ ਬਣ ਚੁੱਕੇ ਨੇ, ਕੰਪਲੀਟ ਹੋ ਚੁੱਕੇ ਨੇ ਤੇ ਬਾਕੀ ਜਿਹੜੇ ਰਹਿੰਦੇ ਨੇ ਉਹ ਕੁਛ ਉਸਾਰੀ ਅਧੀਨ ਨੇ ਸੱਤ ਸੌ ਦੇ ਕਰੀਬ ਅਤੇ ਬਾਕੀ ਜਿਹੜੇ ਆ ਉਹ ਸ਼ੁਰੂ ਹੋਣ ਜਾ ਰਹੇ ਨੇ। ਬੇਸਿਕਲੀ ਅਸੀਂ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਕਰਨ ਦੇ ਵਿੱਚ ਵਿਸ਼ਵਾਸ ਰੱਖ ਰਹੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਅਪਗ੍ਰੇਡ ਕੀਤਾ ਜਾਵੇ। ਨਵੀਆਂ ਬਿਲਡਿੰਗਸ ਤੇ ਨਵੀਆਂ ਬਿਲਡਿੰਗਸ ਦੇ ਵਿੱਚ ਨਵਾਂ ਇਨਫਰਾਸਟ੍ਰਕਚਰ, ਪਹਿਲਾਂ ਨਾਲੋਂ ਇੰਪਰੂਵਡ ਇਨਫਰਾਸਟ੍ਰਕਚਰ, ਤਕਰੀਬਨ ਸੱਤ ਕਰੋੜ ਰੁਪਈਆ ਜਿਹੜਾ ਅਸੀਂ ਆਂਗਣਵਾੜੀ ਸੈਂਟਰਾਂ ਦੀ ਸਾਢੇ ਤਿੰਨ ਸੌ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਲਈ ਰਿਲੀਜ਼ ਕੀਤਾ। ਆਂਗਣਵਾੜੀ ਸੈਂਟਰਾਂ ਦੇ ਵਿੱਚ ਹੁਣ ਤੱਕ ਜੋ ਦੇਖਿਆ ਗਿਆ ਕਿ ਉੱਥੇ ਫਰਨੀਚਰ ਦੀ ਵੀ ਘਾਟ ਪਾਈ ਗਈ। ਬੱਚੇ ਹਾਲੇ ਤੱਕ ਸਾਡੇ ਜ਼ਿਆਦਾਤਰ ਦਰੀਆਂ ਦੇ ਉੱਪਰ ਹੀ ਬੈਠੇ ਹੁੰਦੇ ਆ। ਸੋ ਹਰੇਕ ਆਂਗਣਵਾੜੀ ਸੈਂਟਰ ਦੇ ਵਿੱਚ ਫਰਨੀਚਰ ਪ੍ਰੋਵਾਈਡ ਕਰਨ ਜਾ ਰਹੇ ਹਾਂ। ਉਹਦੇ ਵਿੱਚ ਬਹੁਤ ਜਲਦ ਅਸੀਂ ਇੱਕੀ ਕਰੋੜ ਰੁਪਈਆ ਜਿਹੜਾ ਆਂਗਣਵਾੜੀ ਸੈਂਟਰਾਂ ਨੂੰ ਦੇਣ ਜਾ ਰਹੇ ਹਾਂ, ਤਾਂ ਕਿ ਦਸ ਹਜ਼ਾਰ ਪ੍ਰਤੀ ਸੈਂਟਰ ਦੇ ਹਿਸਾਬ ਨਾਲ ਉੱਥੇ ਫਰਨੀਚਰ, ਜੋ ਵੀ ਇਨਫਰਾਸਟ੍ਰਕਚਰ ਚਾਹੀਦਾ, ਉਹ ਪ੍ਰੋਵਾਈਡ ਕੀਤਾ ਜਾਵੇਗਾ ਆਉਣ ਵਾਲੇ ਮਹੀਨਿਆਂ ਦੇ ਵਿੱਚ। ਇੱਕ ਵਧੀਆ ਨਿੱਘੇ ਮਾਹੌਲ ਦੇ ਵਿੱਚ ਲਰਨਿੰਗ ਮਟੀਰੀਅਲ ਮਿਲੇ, ਇਸ ਤਰ੍ਹਾਂ ਦਾ ਮਿਲੇ ਕਿ ਬੱਚੇ ਖੇਡਦੇ ਖੇਡਦੇ ਪੜ੍ਹਨ, ਖੇਡਦੇ ਖੇਡਦੇ ਸਿੱਖਣ। ਤਕਰੀਬਨ ਦੋ ਸੌ ਕਰੋੜ ਰੁਪਈਆ ਜਿਹੜੀ ਪੰਜਾਬ_ਸਰਕਾਰ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਲਈ ਖਰਚੇਗੀ।